ਵਾਹਿਗੁਰੂ। ਵਾਹਿਗੁਰੂ ਗੁਰੂ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਤ ਦੇਖੋ ਤਤ ਤੂੰ। ਸਾਡੇ ਕੋਲ ਤਕਰੀਬਨ ਅੱਧਾ ਕੁ ਘੰਟਾ ਆਇਆ ਸੀ, ਉਸ ਤੋਂ ਬਾਅਦ ਧੂਰੀ ਪਹੁੰਚਣਾ ਪ੍ਰੋਗਰਾਮ ਤੇ। ਜਿਹੜੀ ਸੰਗਤ ਹਲੇ ਵੀ ਘਰਾਂ ਵਿੱਚ ਹੈ ਜਾਂ ਦਰਬਾਰ ਸਾਹਿਬ ਤੋਂ ਬਾਹਰ ਹੈ, ਉਹਨਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਭਾਈ ਕਾਫੀ ਵੱਡਾ ਉਪਰਾਲਾ ਕੀਤਾ ਤੁਸੀਂ ਸਾਰਿਆਂ ਨੇ ਮਿਲ ਕੇ। ਕਾਫੀ ਵੱਡਾ ਉਪਰਾਲਾ ਤੁਸੀਂ ਸਾਰੀ ਸੰਗਤ ਨੇ, ਇਲਾਕੇ ਦੀ ਨੇ, ਸੰਗਰੂਰ ਸ਼ਹਿਰ ਤੋਂ ਇਲਾਵਾ ਵੀ ਦੂਰੋਂ ਨੇੜਿਓਂ। ਸਾਰਿਆਂ ਨੇ ਰਲ ਕੇ ਕੀਤਾ ਹੈ। ਸੋ ਇਸ ਦਾ ਪੂਰਾ ਲਾਭ ਤਾਂ ਹੀ ਉਠਾਇਆ ਜਾ ਸਕੇਗਾ ਜੇਕਰ ਤੁਹਾਡੀ ਹਾਜ਼ਰੀ ਲਾਜ਼ਮੀ ਹੋਵੇ। ਜੇਕਰ 1 ਵਜੇ ਆਉਂਦੇ ਹੋ, 12:30 ਆਉਂਦੇ ਹੋ ਵੀ ਐਂਡ ਜੇ ਤੇ ਚੱਲਾਂਗੇ ਜਦੋਂ ਸਮਾਗਮ ਦੀ ਸਮਾਪਤੀ ਹੋਏਗੀ, ਤਾਂ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਪੂਰਾ ਲਾਹਾ ਪ੍ਰਾਪਤ ਕਰੋਗੇ। ਇਹਨੂੰ ਮੇਲਾ ਨਾ ਸਮਝੋ। ਹਮੇਸ਼ਾ ਜਦੋਂ ਵੀ ਕਿਸੇ ਸਮਾਗਮ ਵਿੱਚ ਜਾਈਏ ਤਾਂ ਉੱਥੋਂ ਕੁਝ ਸਿੱਖ ਕੇ ਆਈਏ, ਕਿਉਂਕਿ ਅਸੀਂ ਸਿੱਖ ਕਹਾਉਂਦੇ ਹਾਂ ਨਾ ਕਿ ਅਸੀਂ ਸਿੱਖ ਹਾਂ। ਸਿੱਖ ਦਾ ਮਤਲਬ ਜਿਹੜਾ ਹਰ ਚੰਗੇ ਮਾੜੇ ਸਮੇਂ ਵਿੱਚ ਸਿੱਖਦਾ ਹੈ। ਮੈਂ ਇੱਕੋ ਹੀ ਸ਼ਬਦ ਪੜ੍ਹਨਾ ਮਹਾਰਾਜ ਜੀ ਦਾ, ਉਸ ਤੋਂ ਬਾਅਦ ਕੋਸ਼ਿਸ਼ ਹੈ ਵੀ ਜਿਹੜੇ ਮੇਰੇ ਕੋਲ 20 ਕੁ ਮਿੰਟ ਬਾਕੀ ਬਚਣਗੇ, ਉਹਦੇ ਵਿੱਚ ਮੈਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੀਵਨ ਦੇ ਉੱਪਰ ਜਿੰਨੀ ਕੁ ਸਤਿਗੁਰੂ ਨੇ ਸੁਮੱਤ ਬਖਸ਼ੀ ਹੈ ਗੁਰਮਤਿ ਦੇ ਅਨੁਸਾਰ, ਮੈਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੀਵਨ ਇਸ ਗੁਰੂ ਗ੍ਰੰਥ ਸਾਹਿਬ ਚੋਂ ਪੇਸ਼ ਕਰਾਂਗਾ। ਮੇਰੇ ਤੋਂ ਹੋਰ ਕੋਈ ਉਮੀਦ ਨਾ ਰੱਖਿਓ।
ਸੋ ਆਓ ਇੱਕ ਸ਼ਬਦ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਬੜਾ ਕਮਾਲ ਦਾ ਸ਼ਬਦ ਹੈ। ਬਾਹਮਣ ਕਹਿੰਦਾ ਸੀ ਵੀ ਨੀਚ ਨੇ, ਪਰ ਗੁਰੂ ਨੇ ਜਦੋਂ ਇਹ ਸ਼ਬਦ ਉਚਾਰਿਆ ਵੀ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਸਾਰੇ ਪਖੰਡ ਦਾ ਭੋਗ ਪਾਤਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਡੀ ਕਮੀ ਕਿਤੇ ਆ? ਸਾਡੀ ਕਮੀ ਇੱਥੇ ਆ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੁੜੇ ਹਜੇ ਤੱਕ। ਜਿਸ ਦਿਨ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਖੁਦ ਪੜ੍ਹਨਾ ਸ਼ੁਰੂ ਕਰ ਦਿੱਤਾ, ਸਾਨੂੰ ਸਾਡੇ ਤੇ ਥੋਪੀਆਂ ਗਈਆਂ ਪਾਬੰਦੀਆਂ ਖੇਡ ਲੱਗਣਗੀਆਂ, ਮਖੌਲ ਲੱਗਣਗੀਆਂ। ਕਿਉਂਕਿ ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਇੰਨਾ ਕੁ ਜਾਗਰੂਕ ਕਰ ਦਿੰਦਾ। ਮੈਂ ਤੇ ਇੱਥੋਂ ਤੱਕ ਦਾਅਵਾ ਕਰਦਾ ਵੀ ਸਾਡੇ ਵਿੱਚ ਇਹੋ ਜਿਹੇ ਪੜ੍ਹੇ ਲਿਖੇ ਡਾਕਟਰ ਸਾਹਿਬਾਨ, IPS, ਹੋਰ ਕਿੰਨੀ ਹਾਈਐਸਟ ਪੋਸਟਾਂ ਵਾਲੇ ਲੋਕ ਬੈਠੇ ਨੇ, ਜਿਨ੍ਹਾਂ ਨਾਲ ਤੁਸੀਂ ਕਿਸੇ ਵੀ ਟੌਪਿਕ ਤੇ ਗੱਲ ਕਰ ਲਓ, ਉਹ ਕਿਸੇ ਨੂੰ ਨੇੜੇ ਨਹੀਂ ਲੱਗਣਗੇ। ਸਾਡੇ ਕੋਲ ਤਾਂ ਆਪ ਉਹ ਸਿੱਖਣ ਆਉਂਦੇ ਨੇ ਜਿਹੜੇ ਕਹਿੰਦੇ ਸੀ ਵੀ ਸਾਥੋਂ ਸਾਰਾ ਕੁਝ ਸ਼ੁਰੂ ਹੋਇਆ, ਪੈਰੀਂ ਹੱਥ ਲਾਉਂਦੇ ਆ ਕੇ, ਕਿੰਨੇ ਹੀ ਨੇ। ਕਹਿਣ ਦਾ ਭਾਵ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦ ਦੀ ਸਮਝ, ਗੁਰੂ ਗ੍ਰੰਥ ਸਾਹਿਬ ਜੀ ਦੇ ਸਭ ਸ਼ਬਦ ਦੀ ਜਿਹੜੀ ਇੱਕ ਪ੍ਰਕਾਸ਼ ਹੈ ਨਾ, ਉਹ ਤੁਹਾਡੇ ਜੀਵਨ ਨੂੰ ਇੰਨਾ ਪ੍ਰਕਾਸ਼ਮਾਨ ਕਰ ਦਿੰਦਾ ਕਿ ਕੋਈ ਪਖੰਡ, ਕੋਈ ਝੂਠ, ਤੁਹਾਡੇ ਤੇ ਥੋਪੀਆਂ ਗਈਆਂ ਪਾਬੰਦੀਆਂ ਨੇੜੇ ਨਹੀਂ ਲੱਗਦੀਆਂ। ਇੰਨੀ ਸ਼ਕਤੀ ਹੈ ਗੁਰੂ ਗ੍ਰੰਥ ਸਾਹਿਬ ਦੇ ਗਿਆਨ 'ਚ। ਬੱਚਿਆਂ ਨੇ ਸ਼ਬਦ ਗਾਇਨ ਕੀਤਾ ਨਾ, ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਇਸ ਸ਼ਬਦ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਐ ਮਾਧੋ, ਐ ਵਾਹਿਗੁਰੂ ਜੀ, ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਐਜੂਕੇਸ਼ਨ ਤੋਂ ਬਿਨਾ, ਵਿੱਦਿਆ ਤੋਂ ਬਿਨਾ, ਗਿਆਨ ਤੋਂ ਬਿਨਾ ਬੰਦੇ ਦਾ ਮਨ ਮੈਲਾ ਆ। ਬੰਦੇ ਦੀ ਵਿਵੇਕ, ਬੰਦੇ ਦੀ ਬੁੱਧੀ ਮੈਲੀ ਹੈ। ਕੇਵਲ ਕਿਤਾਬੀ ਗਿਆਨ ਨਹੀਂ, ਕੇਵਲ ਇੱਕ ਫੀਲਡ ਦਾ ਗਿਆਨ ਨਹੀਂ। ਸਿੱਖਾ, ਤੇਰੀ ਸਮਝ ਐਡੀ ਵੱਡੀ ਹੋਵੇ, ਤੇਰੇ ਕੋਲੇ ਪੋਲਿਟਿਕਸ ਤੋਂ ਲੈ ਕੇ, ਧਰਮ ਤੋਂ ਲੈ ਕੇ, ਵਿੱਤ ਤੋਂ ਲੈ ਕੇ, ਮੈਂ ਕਹਿੰਦਾ ਹਰ ਟੌਪਿਕ ਦੀ ਸਮਝ ਹੋਵੇ ਤੇਰੇ ਕੋਲੇ, ਹਰ ਟੌਪਿਕ ਦੀ, ਤਾਂ ਕਿ ਜਿੱਥੇ ਜਿਸ ਤਰ੍ਹਾਂ ਦੀ ਗੱਲ ਚੱਲੇ ਉੱਥੇ ਉਸ ਤਰ੍ਹਾਂ ਦੀ ਆਪਣੀ ਤੂੰ ਮੱਤ ਰੱਖ ਸਕੇ। ਗੁਰੂ ਨਾਨਕ ਸਾਹਿਬ ਦੀ ਵਿਚਾਰ ਕਿੰਨਿਆਂ ਨਾਲ ਹੋਈ ਬੋਲੋ? ਯੋਗੀਆਂ ਨਾਲ ਹੋਈ, ਪੀਰਾਂ ਨਾਲ ਹੋਈ, ਯੋਗੀਆਂ ਨਾਲ ਹੋਈ, ਪੀਰਾਂ ਨਾਲ ਹੋਈ, ਸਿੱਧਾਂ ਨਾਲ ਹੋਈ, ਬਾਹਮਣਾਂ ਨਾਲ ਹੋਈ, ਹਿੰਦੂਆਂ ਨਾਲ ਹੋਈ, ਮੁਸਲਮਾਨਾਂ ਨਾਲ ਹੋਈ। ਤੇ ਕੋਈ ਐਸੀ ਸਾਖੀ ਤੁਹਾਨੂੰ ਇਤਿਹਾਸ ਵਿੱਚ ਮਿਲਦੀ ਹੋਵੇ ਜਿੱਥੇ ਗੁਰੂ ਨਾਨਕ ਸਾਹਿਬ ਹਾਰ ਗਏ? ਕਿਤੇ ਵੀ। ਸਾਹਮਣੇ ਵਾਲੇ ਝੁਕ ਗਏ, ਚਾਹੇ ਕੋਈ 11ਵੀਂ ਵਾਲਾ ਪੀਰ ਸੀ, ਚਾਹੇ ਕੋਈ ਉੱਚ ਕੋਟੀ ਦਾ ਸਿੱਧ ਜਤੀ ਸੀ, ਸਾਰੇ ਝੁਕੇ ਨੇ। ਹੁਣ ਰੀਜ਼ਨ ਕੀ ਸੀ? ਗਿਆਨ। ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਸਾਡੀ ਵਿਵੇਕ ਮੈਲੀ ਹੈ। ਸਾਡੀ ਵਿਵੇਕ ਇਸ ਕਰਕੇ ਮੈਲੀ ਹੈ ਕਿਉਂਕਿ ਅਸੀਂ ਆਪਣੇ ਅਸਲ ਤੋਂ ਖੁੰਝੇ ਹੋਏ ਲੋਕ ਹਾਂ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਐਸ ਗੁਰੂ ਦੀ ਮੱਤ ਅਸੀਂ ਲਈ ਨਹੀਂ, ਤਾਂ ਹੀ ਸਾਡਾ ਬੁਰਾ ਹਾਲ ਹੈ। ਤਾਂ ਹੀ ਸਾਨੂੰ ਸੋਮਵਾਰ ਵੀ ਡਰਾਉਂਦਾ, ਮੰਗਲਵਾਰ ਵੀ ਡਰਾਉਂਦਾ, ਵੀਰਵਾਰ ਵੀ ਡਰਾਉਂਦਾ, ਵੀਰਵਾਰ ਨੂੰ ਮੂੰਹ ਚੱਕ ਲੈਂਦੇ ਮਲੇਰਕੋਟਲੇ ਵੱਲ, ਪਤਾ ਨਹੀਂ ਕੀ ਕੀ ਡਰਾਉਂਦਾ ਸਾਨੂੰ। ਸਾਨੂੰ ਕੁਛ ਨਹੀਂ ਡਰਾਉਂਦਾ। ਆਹ ਜਿਹੜਾ ਜਥਾ ਬੈਠਾ, 13 ਸਾਲ 14 ਸਾਲ ਹੋ ਗਏ ਪ੍ਰਚਾਰ ਕਰਦੇ ਨੂੰ ਦੇਸ਼ ਵਿਦੇਸ਼ ਵਿੱਚ, ਕੁਛ ਨਹੀਂ ਡਰਾਉਂਦਾ। ਇੱਕ ਛੋਟੀ ਜਿਹੀ ਗੱਲ ਕਰਕੇ ਮੈਂ ਸ਼ਬਦ ਵੱਲ ਵਧਾਂ। 2019 ਦੀ ਗੱਲ ਆ, ਸਾਡਾ ਕਾਲੇ ਅੰਬ ਵੱਲ ਕੀਰਤਨ ਸੀ ਅੰਬਾਲੇ ਤੋਂ ਅੱਗੇ। ਧੁੰਦ ਦਾ ਟਾਈਮ ਸੀ, ਗੁਰੂ ਨਾਨਕ ਸਾਹਿਬ ਦਾ ਜਦੋਂ 550 ਸਾਲ ਮਨਾਇਆ। ਨਾਭੇ ਜਿੱਥੇ ਬੱਸ ਸਟੈਂਡ ਆ, ਉੱਥੇ ਡਾਕਟਰ ਸਾਹਿਬ ਕਾਫੀ ਵੱਡਾ ਟੂਣਾ ਕੀਤਾ ਹੋਇਆ, ਢਾਲਾ ਕਹਿ ਦਿੰਦੇ ਨੇ, ਟੂਣਾ ਕਹਿੰਦੇ ਨੇ। ਧੁੰਦ ਸੀ ਥੋੜ੍ਹੀ ਜਿਹੀ, ਇੱਦਾਂ ਟ੍ਰੈਫਿਕ ਜਾਮ ਸੀ, ਤੇ ਮੈਂ ਨਾਲ ਦੀ ਜਿਹੜੀ ਗੱਡੀ ਇੱਕ ਕ੍ਰੋਸ ਹੋ ਕੇ ਆਈ, ਮੈਂ ਉਹਨੂੰ ਪੁੱਛਿਆ ਰੋਕ ਕੇ, ਮੈਂ ਕਿਹਾ ਵੀ ਵੀਰ ਕੀ ਹੋਇਆ, ਟ੍ਰੈਫਿਕ ਕਿਉਂ ਜਾਮ ਹੈ? ਕਹਿੰਦਾ ਜੀ ਢਾਲਾ ਕੀਤਾ, ਕੋਈ ਲੰਘਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਸਾਡੀ ਗੱਡੀ ਥੋੜ੍ਹੀ ਜਿਹੀ ਨੇੜੇ ਹੋਈ, ਮੈਨੂੰ ਦਿਖਣ ਲੱਗ ਗਿਆ ਥੋੜ੍ਹਾ ਜਿਹਾ। ਮੈਂ ਗੱਡੀ 'ਚੋਂ ਉਤਰਿਆ, ਵਿੱਚ ਬੱਚੇ ਵੀ ਸੀ, ਸਿੰਘ ਵੀ ਸੀ ਨਾਲ, 6-7 ਜਾਣੇ ਸੀ ਅਸੀਂ। ਤੇ ਮੈਂ ਜਦੋਂ ਗਿਆ ਉੱਥੇ 2100 ਰੁਪਇਆ ਪਿਆ ਸੀ, ਤੇ ਹੋਰ ਸਮਾਨ ਚੁੰਨੀ ਚੰਨੀ ਹੋਰ ਲੱਲਾ ਭੱਬਾ ਜਿਹਾ ਜਿਹੜਾ ਰੜਕੇ ਰੁੜਕੇ ਜਿਹੇ ਰੱਖਦੇ ਨੇ, ਕਾਫੀ ਕੁਝ ਪਿਆ ਸੀ। ਰੜਕਾ ਸਾਹਿਬ ਸੀ, ਨਾਰੀਅਲ ਸਾਹਿਬ ਸੀ। 2100 ਦੇ ਉੱਪਰ ਸੰਧੂਰ ਜਿਹਾ ਲਾਇਆ ਸੀ, ਮੈਂ ਝਾੜਿਆ, ਨਾਰੀਅਲ ਵਿੱਚ ਰੱਖਿਆ, ਰੜਕਾ ਵਿੱਚ ਰੱਖਿਆ, 2100 ਚੱਕ ਕੇ ਮੈਂ ਸ਼ੁਕਰ ਕੀਤਾ ਦਾਤੇ ਦਾ ਵੀ ਇੱਕ ਪਾਸੇ ਦਾ ਤੇਲ ਨਿਕਲਿਆ ਹੈ ਇਨੋਵਾ ਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਉਦੋਂ ਇਨੋਵਾ ਗੱਡੀ ਹੁੰਦੀ ਸੀ। ਆ ਬੈਠਾ ਤੁਹਾਡੇ ਸਾਹਮਣੇ। ਉਹੀ ਸਮਾਨ ਬਾਣੀਆਂ ਦੀਆਂ ਦੁਕਾਨਾਂ ਤੇ ਆ, ਬਾਜ਼ਾਰ ਦੀਆਂ ਸਾਰੀਆਂ ਦੁਕਾਨਾਂ ਤੇ ਲਗਭਗ ਜਿਹੜੀਆਂ ਪਰਚੂਨ ਦੀਆਂ ਨੇ, ਨਾਰੀਅਲ ਵਿਕਦਾ ਕਿ ਨਹੀਂ ਵਿਕਦਾ, ਸੰਧੂਰ ਵਿਕਦਾ, ਚੂੜੀਆਂ ਵਿਕਦੀਆਂ, ਚੁੰਨੀਆਂ ਵਿਕਦਾ, ਰੜਕੇ ਵਿਕਦੇ ਨੇ। ਉਹ ਸਾਰਾ ਸਮਾਨ ਬਾਣੀਏ ਦੀ ਦੁਕਾਨ ਤੇ ਪਿਆ, ਉਹ ਨਾ ਉਹਨੂੰ ਡਰਾਉਂਦਾ ਨਾ ਤੁਹਾਨੂੰ ਡਰਾਉਂਦਾ। ਜਦੋਂ ਕੋਈ ਇਕੱਠਾ ਜਿਹਾ ਕਰਕੇ ਚੁਰਸਤੇ ਧਰ ਦਿੰਦਾ, ਬੜਾ ਡਰਾਉਂਦਾ। ਹੱਦ ਹੋ ਗਈ। ਹੁਣ ਕੀ ਹੈ? ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਐ ਮੈਲੇ ਨੇ ਸਾਡੇ ਦਿਮਾਗ, ਸਮਾਨ ਤੋਂ ਡਰੀ ਜਾਂਦੇ ਨੇ, ਪਰਚੂਨ ਦੇ ਸਮਾਨ ਤੋਂ ਡਰੀ ਜਾਂਦੇ ਆ ਦਿਮਾਗ, ਐਨੇ ਮੈਲੇ ਦਿਮਾਗ ਨੇ। ਨਾ ਕਰੀਏ ਇਹੋ ਜਿਹਾ ਕੁਛ, ਨਾ ਕਰੀਏ ਨਾ ਡਰੀਏ। ਚੱਕ ਕੇ ਸਾਰਾ ਨਾਰੀਅਲ ਖਾ ਲਓ, ਪੈਸੇ ਵਰਤ ਲਓ, ਝਾੜੂ ਜਿਹੜੇ ਕੰਮ ਆਉਂਦਾ ਉਹਨੂੰ ਵਰਤੋ। ਹੋਰ ਵੀ ਸਮਾਨ ਜਿਹੜਾ ਉਹਦੇ ਵਿੱਚ ਚੁੰਨੀਆਂ ਪਈਆਂ ਸੀ, ਉਹ ਜਿਹੜੀਆਂ ਲਾਲ ਜਿਹੀਆਂ ਹੁੰਦੀਆਂ ਚੂੜੀਆਂ ਪਈਆਂ ਸੀ, ਸਾਡੇ ਕਿਸੇ ਕੰਮ ਦੀਆਂ ਨਹੀਂ ਸੀ, ਆਪਾਂ ਉਹ ਸਾਈਡ ਤੇ ਕਰ ਲਈਆਂ, ਸਾਡੇ ਥੋੜ੍ਹੀ ਰਾਖ ਜਿਹੀ ਹੋਈ ਸੀ। ਸੋ ਇਹ ਗੱਲ ਮੈਂ ਤਾਂ ਸਾਂਝੀ ਕੀਤੀ ਹੈ, ਪਖੰਡ ਨੂੰ ਛੱਡੀਏ, ਹੱਕ ਸੱਚ ਨਾਲ ਜੁੜੀਏ। ਔਰ ਇਹ ਜਿਹੜਾ ਵਿਵੇਕ ਮਲੀਨ ਹੋਇਆ, ਇਹ ਸ਼ੁੱਧ ਕਿਹਦੇ ਨਾਲ ਹੋਏਗਾ? ਇਸ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਨਾਲ ਹੋਏਗਾ, ਚੰਗੀਆਂ ਕਿਤਾਬਾਂ ਪੜ੍ਹ ਕੇ ਹੋਏਗਾ, ਚੰਗੇ ਵਿਦਵਾਨਾਂ ਨੂੰ ਪੜ੍ਹ ਕੇ ਹੋਏਗਾ, ਚੰਗੀ ਸੰਗਤ ਕਰਕੇ ਹੋਏਗਾ। ਆਓ ਸ਼ਬਦ ਪੜ੍ਹ ਕੇ ਉਪਰੰਤ ਰਵਿਦਾਸ ਮਹਾਰਾਜ ਜੀ ਦੇ ਜੀਵਨ ਤੇ ਝਾਤ ਮਾਰਾਂਗੇ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਤੋਹੀ ਮੋਹੀ ਤੋਹੀ ਅੰਤਰ ਕੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਕਨਕ ਕਟਕ ਜਲ ਤਰੰਗ ਜੈਸਾ।
ਕਨਕ ਕਟਕ ਜਲ ਤਰੰਗ ਜੈਸਾ।
ਹਾਂ, ਕਨਕ ਕਟਕ ਜਲ ਤਰੰਗ ਜੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਜੋ ਪੈ ਹਮ ਨਾ ਪਾਪ ਕਰੰਤਾ, ਆਹੇ ਅਨੰਤਾ, ਆਹੇ ਅਨੰਤਾ। ਪਤਿਤ ਪਾਵਨ ਨਾਮ ਕੈਸੇ ਹੁੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੁਮ ਜੋ ਨਾਇਕ ਆਛੋ ਅੰਤਰ ਜਾਮੀ, ਪ੍ਰਭ ਤੇ ਜਨ ਜਾਣੀ ਜੈ ਜਨ ਤੇ ਸੁਆਮੀ।
ਪ੍ਰਭ ਤੇ ਜਨ ਜਾਣੀਜੈ ਜਨ ਤੇ ਸੁਆਮੀ।
ਸ਼ਰੀਰ ਆਰਾਧੇ ਮੋਕੋ ਵਿਚਾਰ ਦੇਵੋ, ਰਵਿਦਾਸ ਸਮਦਰ ਸਮਝਾਵੇ ਕੋ। ਰਵਿਦਾਸ ਸਮਦਰ ਸਮਝਾਵੇ ਕੋ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕਨਕ ਕਟਕ ਜਲ ਤਰੰਗ ਜੈਸਾ, ਕਨਕ ਕਟਕ ਜਲ ਤਰੰਗ ਜੈਸਾ, ਕਨਕ ਕਟਕ ਜਲ ਤਰੰਗ ਜੈਸਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਅੰਤਰ ਕੈਸਾ, ਅੰਤਰ ਕੈਸਾ। ਵਾਹਿਗੁਰੂ।